ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਦਾ ਅਦਾਲਤ ਜਨਤਾ ਕੀ ਆਮਨੇ ਸਾਹਮਣੇ में आप सबका एक बार फिर से स्वागत।
ਖਾਸ ਤਸਵੀਰਾਂ ਨਾਲ ਗੱਲ ਕਰੀਏ, ਸਾਡੇ ਵਿੱਚ ਖਾਮਰਾ ਤੋਂ ਅਮਰਜੀਤ ਭਾਈ ਸਾਹਿਬ ਬਨਜੋਰਾ ਨਾਲ ਪੂਰੀ ਟੀਮ ਵੀ ਮੌਜੂਦ ਹੈ। ਸਰ, ਅੱਜ ਜੇਬ 'ਚ ਪੈਨ ਲਾਇਆ, ਸ਼ਰਟ ਬੜੀ ਚਮਕਦਾਰ ਪਾਈ ਹੈ, ਮਤਲਬ ਪੂਰੀ ਪਰਸਨੈਲਿਟੀ ਦੇ ਵਿੱਚ ਹੋ। ਇਹ ਕਿੱਥੇ ਜਾ ਰਹੇ ਹੋ, ਕੀ ਕਾਰਨ ਹੈ, ਕਿੱਥੇ ਜਾਣਾ?
ਅਸੀਂ ਅੱਜ ਸਾਡੇ ਇ- ਇਲਾਕੇ ਦੇ ਜਿਹੜੇ ਚਾਰ ਜਲੰਧਰ ਚਾਰ ਕੰਸਟੀਚੁਐਂਸੀ ਤੋਂ ਸ਼੍ਰੀ ਪਵਨ ਕੁਮਾਰ ਟੀਨੂ ਜੀ, ਸਰਕਟ ਲੀਡਰ, ਯੋਧੇ ਔਰ ਬੜੇ ਇਮਾਨਦਾਰੀ ਛਵੀ ਵਾਲੇ ਲੀਡਰ ਜਿਹੜੇ ਆ ਸਾਡੇ, ਉਹਨਾਂ ਦੇ ਅੱਜ ਨਾਮਕਰਨ ਲਈ ਪੱਤਰ ਜਿਹੜਾ ਭਰਨ ਆਏ ਆ ਤੇ ਪੂਰਾ ਸਾਡਾ ਜਿਹੜਾ ਇੱਧਰ ਬੈਲਟ ਆ, ਪੂਰੀ ਸਾਰੀ ਜਿਹੜੀ ਆ ਉਹ ਸ਼੍ਰੀ ਪਵਨ ਕੁਮਾਰ ਟੀਨੂ ਜੀ ਦੇ ਹੱਕ ਵਿੱਚ ਆ। ਬਹੁਤ ਉਤਸ਼ਾਹ ਆ, ਬਹੁਤ ਜੋਸ਼ੀਲੇ ਬੰਦੇ ਆ, ਪ੍ਰੋਗਰੈਸਿਵ ਆ, ਕੋਈ ਉਹਨਾਂ ਦੀ ਮਤਲਬ ਦਾਬ ਨਹੀਂ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਲਾਲਚ ਨਹੀਂ ਆ। ਇਹੋ ਜਿਹੇ ਲੀਡਰ ਆਮ ਟਿਕਾਣ ਜਿਹੜੇ ਜਿੱਤ ਕੇ ਬ- ਸੰਸਦ ਦੇ ਵਿੱਚ ਜਾਣ ਤੇ ਲੋਕਾਂ ਦਾ ਭਲਾ ਵਿਕਾਸ ਕਰ ਸਕਦੇ ਆ। ਸਾਨੂੰ ਬਹੁਤ ਉਮੀਦਾਂ ਆ, ਉਸ ਵਾਹਿਗੁਰੂ ਅੱਗੇ ਵੀ ਅਰਦਾਸ ਕਰਦੇ ਆ ਕਿ ਨਵੀਂ ਸੰਸਦ ਦੀਆਂ ਪੌੜੀਆਂ ਵਿੱਚ ਸਾਡੇ ਮਾਨਯੋਗ ਪਵਨ ਕੁਮਾਰ ਨੀ- ਟੀਨੂ ਜੀ, ਇਹਨਾਂ ਨੂੰ ਜਲੰਧਰ ਚਾਰ ਤੋਂ ਜਿੱਤ ਕੇ ਇਹਨਾਂ ਨੂੰ ਜਿਹੜਾ ਉਹ ਜਿੱਤ ਤਾਜ ਪਹਿਨਾਇਆ ਜਾ।
ਕੀ ਤੁਹਾਡਾ ਨਾਮ ਕੀ ਹੈ, ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਗੁਰਦੇਵ ਰਾਮ ਚਿੱਟੀ ਜੀ, ਖਾਂਬਰੇ ਤੋਂ ਜੀ। ਸਾਡੇ ਪੂਰੇ
ਅਮਰਜੀਤ ਜੀ, ਕੀ ਲੱਗਦਾ ਕਿ ਟੀਨੂ ਨਾਲ ਖੜੇ ਹੋ ਤੁਸੀਂ, ਕੀ ਲੱਗਦਾ ਅੱਗੇ ਝਾੜੂ ਫੇਰ ਦੇਣਾ?
ਬਸ ਝਾੜੂ ਫੇਰ ਦਿਆਂਗੇ ਬਿਲਕੁਲ।
ਹੋਰ ਕੋਈ ਖਾਸ?
ਉਹ ਬਾਅਦ 'ਚ ਦੱਸਾਂਗੇ, ਪਰ ਝਾੜੂ ਫੇਰ ਕੇ ਚੱਕ ਦਿਆਂਗੇ ਕੰਮ ਨੂੰ ਬਸ।
ਖਾਂਬਰੇ ਤੋਂ ਖਾਂਬਰੇ ਤੋਂ ਸਾਡਾ ਪੂਰਾ ਉਤਸ਼ਾਹ ਆ, ਪੂਰਾ ਯੂਨਿਟ ਆਇਆ ਆ ਅੱਜ।
ਝਾੜੂ ਝਾੜੂ ਫੇਰ ਦੇਣਾ।
ਉਹ ਸਾਨੂੰ ਬੜੀ ਖੁਸ਼ੀ ਆ, ਇਹ ਕਿਹੋ ਜਿਹਾ ਮਾਹੌਲ ਆ। ਸੋ ਇਹ ਇੱਕ ਵਿਕਟਰੀ ਦਾ ਜਿਹੜਾ ਆ ਇਹ ਸਾਨੂੰ ਸਾਈਨ ਨਜ਼ਰ ਆ ਰਿਹਾ ਕਿ
ਖਾਂਬਰੇ ਦੀ ਟੀਮ ਦਾ ਕਹਿਣਾ ਹੈ ਕਿ ਝਾੜੂ ਫਿਰ ਜਾਣਾ, ਹਰ ਜਗ੍ਹਾ ਝਾੜੂ ਹੀ ਨਜ਼ਰ ਆਏਗਾ। ਅਮਰਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। Aaj Tak Aamne Saamne ਚੈਨਲ ਦੇ ਕੋਲ ਫਿਰ ਤੋਂ ਖਾਸ ਤਸਵੀਰਾਂ ਦੇ ਨਾਲ ਅਸੀਂ ਫਿਰ ਤੋਂ ਹਾਜ਼ਰ ਹੋਵਾਂਗੇ। ਖਾਸ ਤਸਵੀਰਾਂ ਨਾਲ ਸਾਡੇ ਵਿੱਚ ਹੋਰ ਵੀ ਟੀਮਾਂ ਮੌਜੂਦ ਹਨ। ਕੈਮਰਾਮੈਨ।
Aam Admi Party ਜਿੰਦਾਬਾਦ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜਿੰਦਾਬਾਦ, ਦੇਸ਼ ਦਾ ਬੱਬਰ ਸ਼ੇਰ ਸ਼੍ਰੀ Arvind Kejriwal ਜੀ ਜਿੰਦਾਬਾਦ।